ਅੰਮ੍ਰਿਤਸਰ ਮੱਥਾ ਟੇਕਣ ਆਏ ਸੀਗੇ ਦਰਬਾਰ ਸਾਹਿਬ।
ਹਾਂਜੀ।
ਮੱਥਾ ਟੇਕ ਕੇ ਮੈਂ ਅਤੇ ਮੇਰੇ ਫੈਮਿਲੀ ਅਸੀਂ ਨਿਕਲੇ, ਚਲੋ ਸਾਡੇ ਬੀਬੀਆਂ ਪਿੱਛੇ ਰਹਿ ਗਈਆਂ।
ਜੀ।
ਮੈਂ ਆਪਣੇ ਡੈਡੀ ਨੂੰ ਕਿਹਾ ਵੀ ਚੱਲ ਆਪਾਂ ਗਾਂਹ ਚੱਲਦੇ ਹਾਂ, ਵੀ ਉਹਨਾਂ ਨੂੰ ਹੌਲੀ ਹੌਲੀ ਆ ਲੈਣ ਦੇ। ਰਾਹ 'ਚ ਦੋ ਮੁੰਡੇ ਦੋ ਤਿੰਨ ਲੜਨ ਲੱਗੇ ਹੋ ਸੀਗੇ। ਚੱਲ ਅਸੀਂ ਜਾਂਦੇ ਸੀਗੇ, ਉਹ ਸਾਡੇ ਮੂਹਰੇ ਇੱਦਾਂ ਆ ਗਏ ਲੜਦੇ ਲੜਦੇ। ਮੈਂ ਕਿਹਾ ਭਰਾ ਵੀ ਨਾ ਲੜੋ, ਵੀ ਚੰਗਾ ਨਹੀਂ ਲੱਗਦਾ।
ਆਪਸ ਵਿੱਚ ਲੜਦੇ ਪਏ ਸੀ?
ਆਪਸ 'ਚ ਹੀ ਲੜਦੇ ਸੀਗੇ, ਮੇਰੇ ਨਾਲ ਕੋਈ ਉਹਨਾਂ ਦਾ ਰੌਲਾ ਨਹੀਂ ਸੀਗਾ।
ਜੀ।
ਉਹ ਲੜਦੇ ਪਏ ਸੀ, ਉਹਨਾਂ ਨੂੰ ਇੰਨੀ ਗੱਲੇ ਕਹੀ ਕਿ ਭਰਾ ਨਾ ਲੜੋ, ਵੀ ਹੈ ਨਾ ਵੀ ਸਿਆਣੇ ਬਿਆਣੇ ਲੰਘਦੇ ਆ, ਨਾ ਲੜੋ, ਮੇਰਾ ਭਰਾ ਆਪਣਾ ਚੁੱਪ ਕਰਕੇ ਜਾਓ।
ਹੂੰ। ਹੂੰ।
ਉਹਨਾਂ 'ਚੋਂ ਇੱਕ ਜਾਣੇ ਨੇ ਗਾਲ ਕੱਢੀ ਮੈਨੂੰ।
ਜੀ।
ਉਹਨੇ ਗਾਲ ਕੱਢੀ, ਉਹਨੇ ਮੇਰੇ ਮਾਰਿਆ, ਫਿਰ ਮੈਂ ਵੀ ਬਰਾਬਰ ਮਾਰਿਆ ਉਹਦੇ।
ਹੂੰ।
ਫਿਰ ਪੱਥ ਮੈਨੂੰ ਨਹੀਂ ਪਤਾ ਕੌਣ ਸੀਗੇ।
ਉਹ ਮੁੰਡੇ ਕੌਣ ਸੀ? ਕੈਮਰੇ ਕੁਮਰੇ ਟੰਗੇ ਸੀ?
ਕੈਮਰੇ 'ਚ ਆਏ ਉਹ ਹੋਣਗੇ, ਰੱਬ ਜਾਣੇ ਜੀ, ਠੀਕ ਆ।
ਹਾਂ।
ਜਿੱਥੇ ਤੱਕ ਪਤਾ ਲੱਗਾ ਕੈਮਰੇ ਵਾਲੇ
ਕੈਮਰੇ 'ਚ ਕਹਿੰਦੇ ਆਏ ਆ ਬੰਦੇ ਕਹਿੰਦੇ।
ਤੁਹਾਡੇ ਨਾਲ ਕਿੰਨੀ ਕੁ ਮਾਰਕੁੱਟ ਕੀਤੀ, ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਨੂੰ?
ਜੇ ਕੋਈ ਹੋਰ ਬੰਦਾ ਹੁੰਦਾ ਮੇਰੇ
ਆਹ
ਹਾਂਜੀ, ਇੱਕ ਮਿੰਟ ਤੁਹਾਨੂੰ।
ਹਿਸਾਬ
ਆ ਆ ਉਂਗਲ ਮੇਰੀ ਟੁੱਟੀ ਓ ਆ, ਇੱਥੇ ਕੜਾ ਕੁੜਾ ਵੱਜਿਆ, ਪਤਾ ਨਹੀਂ ਕੀ ਮਾਰਿਆ ਉਹਨੇ।
ਹਾਂ। ਜੀ।
ਤਾਂ ਸਿਰ ਸਿਰ
ਕਿਸ ਤਰ੍ਹਾਂ ਦੇਖਦੇ ਆ ਗੁਰੂ ਘਰ ਦੇ ਵਿੱਚ ਇੱਥੇ ਅਸੀਂ ਪਹੁੰਚੇ ਆ?
ਉਹ ਮੈਂ ਕਿਹਾ ਜੀ ਗੁਰੂ ਘਰ ਦਾ ਚੀਜ਼ ਇੱਦਾਂ ਦੀ ਆ, ਬੰਦਾ ਮੱਥਾ ਟੇਕ ਕੇ ਨਿਕਲਦਾ, ਹਫ਼ਤਾ ਹਫ਼ਤਾ ਮਹੀਨਾ ਮਹੀਨਾ ਸ਼ਾਂਤ ਰਹਿੰਦਾ ਮਨ।
ਹੂੰ।
ਇਹ ਬੰਦੇ ਇੱਥੇ ਅੰਮ੍ਰਿਤਸਰ ਦੇ ਹੋ ਗਏ, ਇਹ ਕੰਮ ਕਰਦੇ ਆ ਕਸਮ ਨਾਲ।
ਹੂੰ।
ਚੱਲ ਹੁਣ ਮੇਰਾ ਕਹਿਣ ਨੂੰ ਦਿਲ ਬਹੁਤ ਕੁਝ ਕਰਦਾ, ਪਰ ਛੱਡੋ।
ਤੁਸੀਂ ਭਾਈ ਮੰਗ ਕੀ ਕਰਨਾ ਕਰਦੇ ਹੋ, ਕੀ ਮੰਗ ਕਰਦੇ ਹੋ?
ਕੀ ਮੰਗ ਹੈ ਤੁਹਾਡੀ?
ਮੰਗ ਮੈਂ ਇਨਸਾਫ ਚਾਹੀਦਾ ਹੈ, ਮੰਗ ਮੈਂ ਇਹੀ ਕਰਦਾ ਆ।
ਇਨਸਾਫ
ਹੂੰ।
ਹਾਂਜੀ।
ਕਿੰਨੇ ਜਣੇ ਸੀ ਜਿਨ੍ਹਾਂ ਨੇ ਹਮਲਾ ਕੀਤਾ? ਦੋ ਜਣੇ ਸੀ ਕਿ ਬਾਅਦ ਚੋਂ ਹੋਰ ਵੀ ਇਕੱਠੇ ਹੋਏ?
ਸੱਤ ਸੱਤ ਅੱਠ ਜਣੇ ਸੀਗੇ ਭਾਜੀ, ਆ ਸੱਤ ਅੱਠ ਜਣੇ ਸੀਗੇ।
ਬਾਅਦ ਚੋਂ ਇਕੱਠੇ ਹੋਏ ਸਾਰੇ?
ਆ ਬਾਅਦ ਹੀ ਪਤਾ ਨਹੀਂ ਕਿੱਥੋਂ, ਪਹਿਲਾਂ ਦੋ ਜਣੇ ਲੜਦੇ ਸੀਗੇ, ਬਾਅਦ ਹੀ ਪਤਾ ਨਹੀਂ ਰੌਲਾ ਆ ਆ ਕੇ ਹਲਾ ਲਾ ਜੀ ਹੋ ਗਈ, ਉੱਥੇ ਆ ਕੇ ਇਕੱਠੇ ਹੋ ਗਏ ਸੱਤ।
ਕਿੰਨੀ ਸ਼ਰਮਨਾਕ ਘਟਨਾ ਸਮਝਦੇ ਹੋ ਜੀ ਗੁਰੂ ਨਗਰੀ ਦੇ ਵਿੱਚ ਇਸ
ਬਹੁਤ ਸ਼ਰਮਨਾਕ
ਕਿੱਦਾਂ ਕਿੱਦਾਂ
ਤਰ੍ਹਾਂ ਦਾ ਵਾਰਦਾਤ ਹੋਣਾ?
ਆ, ਬਹੁਤ ਸ਼ਰਮਨਾਕ ਘਟਨਾ ਹੈ।
ਸ਼ਰਮਨਾਕ ਭਾਜੀ, ਅੰਮ੍ਰਿਤਸਰ ਲਈ ਗਿਆ, ਕਿਤੇ ਨਵੇਂ ਸ਼ਹਿਰ ਸਾਡੇ ਏਰੀਏ 'ਚ ਆਇਓ, ਤੁਹਾਨੂੰ ਕਹੋਗੇ ਮਹਿਮਾਨ ਆਏ ਆ, ਇੱਜ਼ਤ ਨਾਲ ਬਿਠਾਉਂਗੇ। ਕਿਤੇ ਕਿਰਾਇਆ ਬਿਨਾਂ ਨਾ ਤੁਹਾਡੇ ਬੰਦੇ ਤੋਂ ਗਰੀਬ ਤੋਂ ਹੋਊਗਾ। ਕਿਤੇ ਨਵੇਂ ਸ਼ਹਿਰੀਏ ਨੂੰ, ਦੁਆਬੇ ਵਾਲੇ ਨੂੰ ਚੱਲ ਕਹਿ ਕੇ ਦੇਖ ਲਿਓ, ਬਾਬਾ ਮੇਰੇ ਕੋਲ ਪੈਸਾ ਆਇਆ ਨਹੀਂ ਗਾ ਜੇਬ 'ਚ, ਮੈਂ ਆਪਣੇ ਘਰ ਜਾਣਾ ਆ। ਉਹ ਅਗਲਾ ਤੁਹਾਨੂੰ ਪੈਸੇ ਦੇ ਕੇ ਪੈਸੇ ਦੇ ਕੇ ਤੁਹਾਨੂੰ ਤੋਰੂਗੇ ਉਹ ਜੇਬ 'ਚ ਪਾ ਕੇ, ਬਾਬਾ ਕਿਹੜੀ ਗੱਲ ਆ, ਤੇਰੇ ਤੋਂ ਪੈਸੇ ਨਹੀਂ, ਮੈਨੂੰ ਦੱਸ।
ਨਵਨੀਤ ਕੌਰ।
ਕਿਹੜੇ ਇਲਾਕੇ ਦੇ ਰਹਿਣ ਵਾਲੇ ਹੋ?
ਨਵਾਂ ਸ਼ਹਿਰ।
ਅਸੀਂ ਦੁਆਬਾ ਨਵਾਂ ਸ਼ਹਿਰ।
ਕੀ ਹੋਇਆ ਕੀ ਤੁਹਾਡੇ ਨਾਲ?
ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਪੂਰੀ ਫੈਮਿਲੀ, ਅਤੇ ਅਸੀਂ ਆਉਂਦੇ ਪਏ ਸੀਗੇ ਮੱਥਾ ਟੇਕ ਕੇ, ਅਤੇ ਮੇਰੇ ਭਰਾ ਦੇ ਡੈਡੀ ਮੂਹਰੇ ਸੀਗੇ, ਉੱਥੇ ਦੋ ਬੰਦੇ ਲੜਦੇ ਸੀਗੇ ਅਤੇ ਮਤਲਬ ਇਹਦੇ ਅੱਗੇ ਆਏ ਅਤੇ ਇਹਨੇ ਕਿਹਾ ਵੀ ਤੁਸੀਂ ਲੜੋ ਨਾ ਵੀਰ ਜੀ, ਅਤੇ ਉਹਨਾਂ ਨੇ ਇਹਨੂੰ ਗਾਲ ਕੱਢੀ, ਫਿਰ ਉਹ ਤੋਂ ਬਾਅਦ ਕੁੱਟ ਮਾਰ
ਜੀ। ਜੀ।
ਇਹਦੀ ਉਂਗਲੀ ਵੀ ਤੋੜਤੀ, ਇਹਦੇ ਸਿਰ ਤੇ ਵੀ ਮਾਰਿਆ।
ਕਰਤੀ, ਉਂਗਲੀ ਵੀ ਤੋੜਤੀ, ਸਿਰ 'ਚ ਵੀ ਗਲੀ ਹੋਈ, ਹੋਰ ਪਤਾ ਨਹੀਂ ਕਿੱਥੇ ਕਿੱਥੇ।
ਕਿਸ ਤਰ੍ਹਾਂ ਮੰਨਦੇ ਆ ਘਟਨਾ ਨੂੰ?
ਬਹੁਤ ਸ਼ਰਮਨਾਕ, ਬਹੁਤ
ਹੂੰ।
ਬਹੁਤ ਜ਼ਿਆਦਾ।
ਸ਼ਰਮਨਾਕ ਘਟਨਾ ਆ।
ਇਨਸ ਕੀ ਮੰਗਦੇ ਇਨਸਾਫ ਦੀ ਮੰਗ?
ਅਤੇ ਪੁਲਿਸ ਵਾਲੇ ਵੀ ਨਹੀਂ ਕੋਈ ਇਨਸਾਫ ਕਰਦੇ, ਆਉਂਦੇ ਇਹਨੂੰ।
ਅਸੀਂ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਸੀਗੀ, ਬਟ
ਜੀ।
ਉਹ ਸਾਨੂੰ
ਉਹ ਸਰ ਨੇ ਬਹੁਤ ਜ਼ਿਆਦਾ ਰੂਡਲੀ ਗੱਲ ਕੀਤੀ ਹੈ। ਉਹਨਾਂ ਨੂੰ ਗੱਲ ਕਰਨ ਦੀ ਬਿਲਕੁਲ ਸੈਂਸ ਨਹੀਂ ਹੈਗੀ, ਉਂਗਲ ਕਰਕੇ ਇੱਦਾਂ ਗੱਲ ਕਰਦੇ ਸੀਗੇ।
ਉਹ ਕਹਿੰਦੇ ਅਸੀਂ ਕਿਹਾ ਉੱਥੇ ਸਾਨੂੰ ਉਹਨਾਂ ਨੇ ਦੱਸਿਆ ਪਿੱਛੇ ਸਾਰੇ ਕੈਮਰੇ ਮਤਲਬ ਉੱਥੇ ਦੁਕਾਨਾਂ 'ਤੇ ਲੱਗੇ, ਉਹਨਾਂ ਨੇ ਕਿਹਾ ਇੱਕੋ ਹੀ ਕੈਮਰਾ ਉੱਥੇ, ਕੋਈ ਕੈਮਰਾ ਨਹੀਂ।
ਲੇਡੀਜ਼ ਨਾਲ ਤਾਂ ਬਿਲਕੁਲ ਤਮੀਜ਼ ਹੈ ਨਹੀਂ ਉਹਨਾਂ ਨੂੰ ਗੱਲ ਕਰਨ ਦੀ। ਉਹਨਾਂ ਨੇ ਇਹ ਵੀ ਮਨਾ ਕਰਤਾ ਕਿ ਉੱਥੇ ਕੈਮਰਾ ਹੈ ਨਹੀਂ ਜਿੱਥੇ ਫਾਈਟ
ਪਲੀਜ਼ ਸਾਨੂੰ ਇਨਸਾਫ
ਤੇ
ਹੋਈ ਆ।
ਚਾਹੀਦਾ, ਮੇਰਾ ਇੱਕੋ ਹੀ ਇੱਕ ਭਰਾ ਆ।
ਇਹ ਮਾਰਕੀਟ ਵਾਲੇ ਤੁਹਾਡੇ ਨਾਲ ਆਏ ਆ, ਤੁਹਾਡੀ ਸਪੋਰਟ ਤੇ ਆਏ ਸਾਰੇ?
ਹਾਂਜੀ ਭਾਅ ਜੀ, ਸਾਰੇ ਜਿਹੜੇ ਦੁਕਾਨ ਵਾਲੇ ਆਏ।
ਹਾਂਜੀ, ਉਹ ਸਾਰੀ ਸਾਡੀ ਸਪੋਰਟ 'ਚ ਆ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਉੱਥੇ ਵੀਡੀਓ, ਉੱਥੇ ਕੈਮਰਾ ਹੈਗਾ, ਸਾਰਾ ਕੁਛ ਰਿਕਾਰਡ ਹੋਇਆ ਵਾ।
ਤੇ ਤੁਸੀਂ ਐਸਐਚਓ ਐਸਐਚਓ ਸਾਹਿਬ ਨੂੰ ਮਿਲੇ ਤੁਸੀਂ ਇੱਥੇ?
ਨਹੀਂ, ਅਸੀਂ ਫੋਨ 'ਤੇ ਗੱਲ ਕੀਤੀ ਸੀਗੀ।
ਅਸੀਂ ਉਹਨਾਂ ਨੂੰ ਕਾਲ ਕੀਤੀ, ਉਹ ਆ ਰਹੇ ਆ।
ਚਲੋ ਬਸ ਠੀਕ ਆ।
ਲੀਡ ਆਈ ਸੀ ਵੀ ਕੋਈ ਸ਼ਰਧਾਲੂ ਬਾਹਰੋਂ ਆਏ ਤੇ ਕੋਈ ਉਹਨਾਂ ਨਾਲ ਅਨਨੋਨ ਉੱਥੇ ਜਿਹੜੇ ਕੈਮਰਿਆਂ ਵਾਲੇ ਨੇ, ਉਹਨਾਂ ਨੇ ਕੋਈ ਝਗੜਾ ਉਹਨਾਂ ਨਾਲ ਵਗੈਰਾ ਕੀਤਾ ਵਾ ਤੇ ਫਸਟ ਉਹਨਾਂ ਨੂੰ ਹਸਪੀਟਲ ਫਿਲਹਾਲ ਉਹਨਾਂ ਨੂੰ ਹਸਪੀਟਲ ਭੇਜਿਆ ਹੋਇਆ ਵਾ ਜੀ ਤੇ ਉਹ ਮੈਡੀਕਲ ਕਰਾ ਕੇ ਆਣਗੇ, ਫਿਰ ਜੋ ਆਪਣਾ ਸਟੇਟਮੈਂਟ ਦੇਣਗੇ ਉਸ ਮੁਤਾਬਕ ਕਰ ਦਾਂਗੇ।
ਜੀ ਹੂੰ ਕਿੰਨੀਆਂ ਕੁ ਸੱਟਾਂ ਸੁੱਟਾਂ ਲੱਗੀਆਂ ਸਰ? ਹੂੰ ਸਰ, ਲਗਾਤਾਰ ਇਸ ਤਰ੍ਹਾਂ ਦੀ ਕੈਮਰੇ ਦੀ ਜਿਹੜੀਆਂ ਸ਼ਿਕਾਇਤਾਂ ਕੈਮਰਾਮੈਨਾਂ ਦੀਆਂ ਆ ਰਹੀਆਂ ਨੇ, ਉਹ ਲਗਾਤਾਰ ਆਉਂਦੀਆਂ ਪਈਆਂ ਨੇ, ਕੀ ਕਾਰਨ?
ਨਹੀਂ, ਮੇਰੇ ਟਨਿਓਰ ਜਾਂ ਫਸਟ ਹੀ ਆ ਜੀ ਹਾਲੇ ਤੱਕ, ਇਸ ਤੋਂ ਪਹਿਲਾਂ ਤਾਂ ਕੋਈ ਆਈ ਨਹੀਂ ਜੀ ਹਾਲੇ ਤੱਕ।
ਹਾਂ ਹਾਂ ਕੋਈ ਕਾਰਨ ਪਤਾ ਲੱਗਾ ਕਿਉਂ?
ਨਹੀਂ, ਹਾਲੇ ਕਾਰਨ ਕਲੀਅਰ ਕੋਈ ਨਹੀਂ ਹੈ। ਉਹ ਇੰਨਾ ਹੀ ਦੱਸ ਰਹੇ ਵੀ ਉੱਥੇ ਕੋਈ ਆਪਸ ਵਿੱਚ ਉਹ ਕਰਦੇ ਸੀ, ਆਪਸ ਵਿੱਚ ਕੋਈ ਗੱਲਬਾਤ ਤੇ ਉਹਨਾਂ ਦੇ ਵਿੱਚ ਕੋਈ ਇੰਟਰਵੀਨ ਕਰਨ ਦੀ ਕੋਸ਼ਿਸ਼ ਕੀਤੀ ਤੇ ਝਗੜਾ ਇਹਨਾਂ ਨਾਲ ਹੋ ਗਿਆ ਵਾ।
ਜੀ। ਉਹ ਕਿਹੜੀ ਫੈਮਿਲੀ ਕਿੱਥੋਂ ਦੀ ਸੀ?
ਫੈਮਿਲੀ ਨਵਾਂ ਸ਼ਹਿਰ ਦੀ ਹੈ ਜੀ।
ਤੇ ਆਪਣਾ ਹੁਣ ਕੋਈ ਰਹਿ- ਅਹ ਹਿਰਾਸਤ ਵਿੱਚ ਲਿੱਤਾ ਕਿਸੇ ਨੂੰ ਜਾਂ ਨਹੀਂ?
ਨਹੀਂ, ਫਿਲਹਾਲ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਮੈਨੂੰ ਹਾਲੇ ਆਪਣਾ ਦੱਸ ਕੇ ਉਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦਾ ਸਾਡਾ ਵੈਸੇ ਹੀ ਬਣਦਾ ਵਾ ਕਿ ਉਹਨਾਂ ਦੀ ਮੁੱਢਲੀ ਜਿਹੜੀ ਹੈਗੀ ਆ ਵੀ ਮੈਡੀਕਲ ਕਰਵਾਇਆ ਜਾਵੇ ਉਹਨਾਂ ਦਾ, ਉਹਨਾਂ ਨੂੰ ਫਸਟ ਏਡ ਦਵਾਈ ਜਾਵੇ।
ਜੀ ਜੀ
ਉਸ ਸੀਸੀਟੀਵੀ ਹੁਣੇ ਕੋਈ ਨਹੀਂ ਕਲੈਕਟ ਕਰਵਾ ਰਿਹਾ ਜੀ।
ਸੀਸੀਟੀਵੀ ਆਈ ਕੋਈ ਸਾਹਮਣੇ? ਠੀਕ, ਧੰਨਵਾਦ। ਚਲੋ ਬਈ।